ਕ੍ਰਾਈਮ ਟਰੈਕਰ ਦੇਖ ਰਹੇ ਮੇਰੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਾਜੀਵ ਕੁਮਾਰ। ਅੱਜ ਅਸੀਂ ਪਹੁੰਚੇ ਹਾਂ D2 ਫਿਟਨੈਸ ਸਟੂਡੀਓ ਦੇ ਵਿੱਚ, ਜਿੱਥੇ ਕਿ ਉਹਨਾਂ ਵੱਲੋਂ ਕੰਪੀਟੀਸ਼ਨ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਮੁੱਖ ਤੌਰ ਤੇ ਅਮਰਜੀਤ ਜੀ, ਜੋ ਉਹਨਾਂ ਨੇ ਜੱਜ ਦੀ ਭੂਮਿਕਾ ਵੀ ਨਿਭਾਈ ਹੈ। ਅਸੀਂ ਗੱਲਬਾਤ ਕਰਨ ਲਈ ਇਹਨਾਂ ਦੇ ਤਿਆਰ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਇਸ 'ਚ ਮੈਂ ਕਹਿਣਾ ਚਾਹੂੰਗਾ, ਡਾਕਟਰ ਸਾਹਿਬ ਦਾ ਜਿਨ੍ਹਾਂ ਦਾ jim ਆ, ਬਹੁਤ ਵੱਡਾ ਉਪਰਾਲਾ ਹੈ ਅਤੇ ਬੱਚਿਆਂ ਨੂੰ ਇੱਕ ਚੰਗੇ ਪਾਸੇ ਲਾਉਣ ਦਾ, ਕਿਉਂਕਿ ਅੱਜ ਦੀ ਪੀੜ੍ਹੀ ਤੁਸੀਂ ਦੇਖਦੇ ਹੋ ਵੀ ਨਸ਼ਿਆਂ ਕੰਨੀ ਜਾ ਰਹੀ ਹੈ ਅਤੇ ਉਹ ਤੋਂ ਬਚਾਉਣ ਲਈ ਇੱਕ sports ਬਹੁਤ ਵਧੀਆ ਮਾਧਿਅਮ ਹੋ ਸਕਦਾ ਵਾ ਔਰ ਜੋ ਕਿ ਇਹ ਕਰਾ ਰਹੇ ਨੇ। ਅਤੇ ਇੱਥੇ ਇਹਨਾਂ ਦੇ jim ਦੇ ਵਿੱਚ ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਆ। ਠੀਕ ਆ ਜੀ, ਬਹੁਤ ਵਧੀਆ ਬੱਚੇ ਨੇ ਇਹਨਾਂ ਕੋਲੇ, ਬਹੁਤ ਸੋਹਣੀ ਗੈਦਰਿੰਗ ਆ, ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਇਹ।
ਤੁਸੀਂ ਸਾਡੇ ਚੈਨਲ ਦੇ ਰਾਹੀਂ ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ ਔਰ ਖਾਸ ਕਰ ਯੂਥ ਨੂੰ, ਜਿਹੜਾ ਕਿ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਪੈ ਗਿਆ, ਮੋਬਾਈਲਾਂ 'ਚ ਪੈ ਗਿਆ, ਕਿ jim ਨੂੰ ਔਰ exercise ਨੂੰ ਪਿੱਛੇ ਕਰ ਦਿੱਤਾ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਉਹੀ ਕਹਿਣਾ ਚਾਹੂੰਗਾ, ਜਿੱਦਾਂ ਸਾਡੇ ਪੰਜਾਬ 'ਚ ਪਹਿਲਾਂ ਦੰਗਲ ਹੁੰਦੇ ਸੀ, ਕੁਸ਼ਤੀਆਂ, ਹੋਰ ਸਾਰਾ ਵੇਟ ਲਿਫਟਿੰਗ, ਹਾਕੀ, ਫੁੱਟਬਾਲ, ਇੱਧਰਲੇ ਪਾਸੇ ਸਰਕਾਰ ਨੂੰ ਵੀ ਜੋੜਨਾ ਚਾਹੀਦਾ ਬੱਚਿਆਂ ਨੂੰ। ਅਤੇ ਅਸੀਂ ਤਾਂ ਆਪਣਾ ਕੰਮ ਕਰ ਹੀ ਰਹੇ ਹਾਂ ਜਿੰਨਾ ਸਾਡੇ ਤੋਂ ਹੋ ਸਕਦਾ ਵਾ। ਬਾਕੀ ਡਾਕਟਰ ਸਾਹਿਬ ਵਰਗੇ ਬੰਦੇ ਜਿਨ੍ਹਾਂ ਨੇ ਇਹ jim ਖੋਲ੍ਹਿਆ ਵਾ, ਇਹਨਾਂ ਦਾ ਵੀ ਬਹੁਤ ਵੱਡਾ ਉਪਰਾਲਾ ਆ। ਬਸ ਇਹੀ ਆ ਵੀ ਨਸ਼ਿਆਂ ਤੋਂ ਬਚਾਉਣ ਦਾ ਆਪਾਂ ਨੂੰ ਇਹੀ ਤਰੀਕਾ ਆ, ਇਹਨਾਂ ਨੂੰ ਗੇਮਾਂ 'ਚ ਲਾਓ ਜਾਂ ਕਿਤੇ ਬਿਜ਼ੀ ਕਰੋ। sports ਸਭ ਨਾਲੋਂ ਵਧੀਆ ਮਾਧਿਅਮ ਆ। ਪੜ੍ਹਾਈ ਦੇ ਨਾਲ ਨਾਲ sports ਹੋਣੀ ਚਾਹੀਦੀ, ਜਿਹਦੇ ਨਾਲ ਬੱਚੇ ਦਾ ਦਿਮਾਗ ਰਿਲੈਕਸ ਹੋ ਸਕੇ, ਉਹਨੂੰ ਥੋੜ੍ਹਾ ਜਿਹਾ ਪੀਸ ਮਿਲ ਸਕੇ। ਔਰ sports ਹੀ ਇੱਕ ਜਿਹੜੀ ਸਾਨੂੰ ਰਿਲੈਕਸ ਕਰਦੀ ਆ। ਇਹਦੇ ਵਿੱਚ ਯੋਗਾ ਆ ਗਿਆ ਜਾਂ ਕੁਛ ਵੀ ਆ, ਕੋਈ ਵੀ ਇਵੈਂਟ ਕਰਦੇ ਹਾਂ ਆਪਾਂ, ਉਸ ਪਾਸੇ ਲਾਉਣਾ ਚਾਹੀਦਾ ਵਾ। ਮੇਰਾ ਤਾਂ ਇਹੀ ਸੰਦੇਸ਼ ਹੈ।
ਧੰਨਵਾਦ ਸਰ। ਗੱਲਬਾਤ ਕਰਨ ਲਈ ਨਵਨੀਤ ਸਿੰਘ ਜੀ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ?
ਮੈਂ ਅੱਜ D2 fitness ਦੇ ਵਿੱਚ ਆਇਆ। ਮੈਂ ਧੰਨਵਾਦ ਕਰਦਾ ਮੈਡਮ ਰਾਜਵਿੰਦਰ ਕੌਰ ਦਾ ਅਤੇ ਡਾਕਟਰ ਸੁਖਦੀਪ ਜੀ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਮੈਨੂੰ ਮੌਕਾ ਦਿੱਤਾ ਅਤੇ ਇੱਥੇ ਮੁੰਡਿਆਂ ਦਾ ਉਤਸ਼ਾਹ ਦੇਖ ਕੇ ਬਹੁਤ ਖੁਸ਼ੀ ਹੋਈ। ਇੱਕ jim ਦੇ ਵਿੱਚ ਅੱਜ ਇੱਥੇ banchpress, ਬਰਪੀਸ ਅਤੇ ਪੁਸ਼ਅਪ ਦਾ ਮੁਕਾਬਲਾ ਕਰਾਇਆ ਗਿਆ, ਜਿਸ ਦੇ ਵਿੱਚ 100 ਤੋਂ ਉੱਤੇ ਇਹਨਾਂ ਦੇ jim ਮੈਂਬਰਾਂ ਨੇ ਹਿੱਸਾ ਲਿਆ ਅਤੇ ਬਹੁਤ ਹੀ ਉਤਸ਼ਾਹ ਨਾਲ ਉਹਨਾਂ ਨੇ ਹਿੱਸਾ ਲਿਆ। ਬਹੁਤ ਵਧੀਆ ਲੱਗਿਆ ਦੇਖ ਕੇ। ਕਾਫੀ ਚਿਰ ਬਾਅਦ ਮੈਂ ਇੰਨੇ ਪਾਰਟੀਸਪੈਂਟ ਕਿਸੇ jim ਦੇ, ਪਰਸਨਲ ਆਪਣੇ jim ਦੇ ਮੈਂਬਰਾਂ ਨਾਲ ਇੰਨਾ ਉਤਸ਼ਾਹ ਦੇਖ ਕੇ ਬਹੁਤ ਵਧੀਆ ਲੱਗਿਆ।
ਕੀ ਮੈਸੇਜ ਦੇਣਾ ਚਾਹੋਗੇ ਸਰ?
ਮੈਂ ਮੈਸੇਜ ਇਹੀ ਦੇਣਾ ਚਾਹੂੰਗਾ ਵੀ ਜਿਹੜੇ ਜਿੰਮਾਂ ਦੇ ਵਿੱਚ ਲੋਕ ਜਾ ਰਹੇ ਹੈ, ਉਹ ਇਹਨਾਂ ਵੱਲ ਦੇਖ ਕੇ ਆਪਣੇ ਸਰੀਰ ਨੂੰ ਕਿਵੇਂ ਸੰਭਾਲ ਕੇ ਰੱਖਣਾ, ਆਪਣੀ ਬਾਡੀ ਨੂੰ ਕਿਵੇਂ ਸੰਭਾਲ ਕੇ ਰੱਖਣਾ, ਉਹ ਸੇਧ ਲੈਣ। ਹੁਣ ਰੀਸੈਂਟਲੀ ਓਲੰਪਿਕ ਦੇ ਵਿੱਚ ਆਪਣੀ ਹਾਕੀ ਟੀਮ ਖੇਡ ਕੇ ਆਈ ਹੈ, ਜਿਹਦੇ ਵਿੱਚ ਪੰਜਾਬ ਦੇ 10 ਮੁੰਡੇ ਸੀਗੇ ਅਤੇ ਪੰਜਾਬ ਦੇ ਵਿੱਚ ਬਹੁਤ ਵਧੀਆ ਉਤਸ਼ਾਹ ਵਾ ਅਤੇ ਮੁੰਡਿਆਂ ਨੂੰ ਹੁਣ ਜੋਸ਼ ਚੜ੍ਹ ਰਿਹਾ ਵਾ। ਉਹਨਾਂ ਵੱਲ ਦੇਖ ਕੇ ਵੀ ਮੁੰਡੇ ਜੋਸ਼ ਨੇ ਅਤੇ ਇਹੀ ਮੈਸੇਜ ਆ ਵੀ ਤੁਸੀਂ ਗਰਾਊਂਡ ਦੇ ਨਾਲ ਜੁੜੋ, ਜਿੰਮਾਂ ਦੇ ਨਾਲ ਜੁੜੋ ਅਤੇ ਆਪਣੀ ਸਿਹਤ ਨੂੰ ਸੰਭਾਲ ਕੇ ਰੱਖੋ।
ਠੀਕ ਹੈ, ਧੰਨਵਾਦ ਸਰ।
ਹੁਣ ਸਾਡੇ ਨਾਲ ਰਘੂ ਰਾਜ ਜੀ ਮੌਜੂਦ ਨੇ, ਜੋ 3 ਟਾਈਮ ਮਿਸਟਰ ਇੰਡੀਆ ਰਹਿ ਚੁੱਕੇ ਨੇ। ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਹਿਣਾ ਚਾਹੋਗੇ, ਅੱਜ ਪਹੁੰਚੇ ਹੋ ਸਰ D2 fitness?
ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਡਾਕਟਰ ਸੁਦੀਪ ਜੀ ਦਾ, ਰਾਜਵਿੰਦਰ ਮੈਡਮ ਦਾ, ਜਿਨ੍ਹਾਂ ਨੇ D2 fitness ਦੇ ਵਿੱਚ ਇਹ ਚੈਂਪੀਅਨਸ਼ਿਪਸ ਕਰਵਾਈਆਂ ਨੇ। ਇਹ ਬਹੁਤ ਜ਼ਰੂਰੀ ਹੋ ਚੁੱਕਿਆ ਹੈ ਕਿਉਂਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਖੇਡਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ, ਇਸ ਏਰੀਏ ਦੇ ਵਿੱਚ ਇਸ ਚੀਜ਼ ਦੀ ਰਿਕੁਆਇਰਮੈਂਟ ਸੀ ਬਹੁਤ ਜ਼ਿਆਦਾ ਅਤੇ ਬੜੀ ਹੈਰਾਨਗੀ ਹੋਈ ਦੇਖ ਕੇ ਵੀ ਇਸ jim ਦੇ ਵਿੱਚ 100 ਤੋਂ ਉੱਪਰ ਪਾਰਟੀਸਪੈਂਟ ਜਿਹੜੇ ਬੱਚੇ ਨੇ ਉਹਨਾਂ ਨੇ ਭਾਗ ਲਿਆ ਅਤੇ ਇੰਨੇ ਜੋਸ਼ ਦੇ ਨਾਲ ਭਰ ਕੇ ਉਹਨਾਂ ਨੇ ਹਿੱਸਾ ਲਿਆ ਕੰਪੀਟੀਸ਼ਨ ਦੇ ਵਿੱਚ। ਆਪਾਂ ਨੂੰ ਤਾਂ ਗੁਰੂਆਂ ਨੇ ਵੀ ਕਿਹਾ ਵਾ ਵੀ ਪਹਿਲਾ ਸੁੱਖ ਨਿਰੋਗੀ ਕਾਇਆ, ਬਿਨਾਂ ਕਿਸੇ ਰੋਗ ਤੋਂ ਸਰੀਰ ਜੇ ਹੋਊਗਾ ਤਾਂ ਹੀ ਆਪਾਂ ਕੰਸੰਟਰੇਟ ਹਰ ਇੱਕ ਚੀਜ਼ ਦੇ ਵਿੱਚ ਕਰ ਸਕਦੇ ਹਾਂ ਅਤੇ ਬੜੇ ਵਧਾਈ ਦੇ ਪਾਤਰ ਨੇ ਅਤੇ ਮੈਂ ਦੁਆ ਕਰਦਾ ਕਿ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੈਂਪੀਅਨਸ਼ਿਪ ਹੁੰਦੀ ਰਹੇ ਅਤੇ ਇਸ ਤੋਂ ਵੀ ਅੱਗੇ ਵੱਧ ਚੜ੍ਹ ਕੇ ਜਿਹੜੇ ਬੱਚੇ ਨੇ ਉਹ ਹਿੱਸਾ ਲੈਣ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਮੈਸੇਜ ਇਹੀ ਆ ਵੀ ਜੇ ਸਰੀਰ ਫਿੱਟ ਰਹੂਗਾ ਤਾਂ ਅੱਗੇ ਤੁਸੀਂ ਕੰਮ ਕਰ ਸਕੋਗੇ, ਅੱਛੀ ਪੜ੍ਹਾਈ ਕਰ ਸਕੋਗੇ, ਕੰਸੰਟਰੇਟ ਕਰ ਸਕੋਗੇ, ਆਪਣੇ ਵਰਕ ਦੇ ਉੱਤੇ ਕਰ ਸਕੋਗੇ ਅਤੇ ਇਸ ਕਰਕੇ ਵਰਕਆਊਟ ਕਰਨਾ ਬਹੁਤ ਜ਼ਰੂਰੀ ਆ। ਸਿਹਤਮੰਦ ਰਹੋ ਅਤੇ ਸਿਹਤਮੰਦ ਪੰਜਾਬ ਰਹੇ।
ਹੁਣ ਸਾਡੇ ਨਾਲ ਮੌਜੂਦ ਨੇ D2 ਫਿਟਨੈਸ ਸਟੂਡੀਓ ਦੇ ਓਨਰ ਸੁਖਦੀਪ, ਡਾਕਟਰ ਸੁਖਦੀਪ ਜੀ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਕੰਪੀਟੀਸ਼ਨ ਕਰਵਾਇਆ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਮਿਸਟਰ ਨਵਨੀਤ ਸਿੰਘ ਜੀ, ਜੋ ਕਿ ਔਰਾ jim ਦੇ ਓਨਰ ਨੇ ਔਰ IBBF ਦੇ ਸੈਕਟਰੀ ਨੇ। ਉਹਨਾਂ ਦਾ ਬਹੁਤ ਧੰਨਵਾਦ, ਜਿਹੜੇ ਸਾਡੇ ਮਤਲਬ ਸੱਦੇ 'ਤੇ ਉਹਨਾਂ ਨੇ ਪ੍ਰਵਾਨ ਕੀਤਾ ਔਰ ਸਾਨੂੰ ਇੱਥੇ ਆ ਕੇ ਸਾਡੇ ਬੱਚਿਆਂ ਨੂੰ ਬਹੁਤ ਮਤਲਬ ਹੱਲਾਸ਼ੇਰੀ ਦਿੱਤੀ। ਔਰ ਉਸ ਤੋਂ ਬਾਅਦ ਮਿਸਟਰ ਰਘੂ ਸ਼ਰਮਾ ਜੀ, ਜੋ ਮੇਰੇ ਵੱਡੇ ਭਰਾ ਨੇ, ਬਹੁਤ ਵਧੀਆ ਮੇਰੇ ਮਿੱਤਰ ਵੀ ਨੇ, ਔਰ ਉਹਨਾਂ ਨੇ ਮੈਨੂੰ ਹੌਸਲਾ ਦੇ ਕੇ ਮਤਲਬ ਇੱਦਾਂ ਦੀ ਇਹ ਕੰਪੀਟੀਸ਼ਨ ਕਰਾਉਣ ਲਈ ਉਤਸ਼ਾਹ ਕੀਤਾ ਵੀ ਇੱਦਾਂ ਦੀ ਚੀਜ਼ਾਂ ਆਪਣੇ ਏਰੀਆ 'ਚ ਹੁੰਦੀਆਂ ਨਹੀਂ ਤਾਂ ਕਰਵਾਓ। ਉਸ ਤੋਂ ਬਾਅਦ ਮੈਂ ਬਹੁਤ ਧੰਨਵਾਦੀ ਹਾਂ ਅਮਰਜੀਤ ਸਿੰਘ ਜੀ ਦਾ, ਜਿਹੜੇ ਕਿ ਮਤਲਬ ਸਾਡੇ ਏਰੀਏ 'ਚ ਹੀ ਰਹਿੰਦੇ, ਸਾਨੂੰ ਪਤਾ ਵੀ ਨਹੀਂ ਸੀ ਕਿ ਐਡੇ ਵਧੀਆ ਕੋਚ ਨੇ, ਅਸੀਂ ਉਹਨਾਂ ਦੀਆਂ ਸੇਵਾਵਾਂ ਨਹੀਂ ਲੈ ਪਾਏ। ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਵੀ ਇੱਥੇ ਆਏ। ਮੈਂ ਬਾਕੀ ਆਪਣੀ ਟੀਮ ਦਾ, ਜਿਹੜੀ ਮੇਰੀ D2 ਫਿਟਨੈਸ ਸਟੂਡੀਓ ਦੇ ਜਿੰਨੇ ਵੀ ਮੇਰੇ ਟ੍ਰੇਨਰ, ਮੇਰੇ ਸਟੂਡੈਂਟ, ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ। ਔਰ ਸਾਰੇ ਇੱਕ ਤਰ੍ਹਾਂ ਦੇ ਜੇਤੂ ਨੇ, ਪਰ ਇੱਕ ਉਹ ਜਦੋਂ ਕੋਈ ਕੰਪੀਟੀਸ਼ਨ ਹੁੰਦਾ ਉਹ 'ਚ ਫਸਟ ਸੈਕਿੰਡ ਦਾ ਹੁੰਦਾ ਹੀ ਹੈ, ਤਾਂ ਇਸ ਲਈ ਮੈਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ। Thank you ਜੀ।
ਠੀਕ ਹੈ, ਧੰਨਵਾਦ।
ਸਾਰਿਆਂ ਨੇ ਬਹੁਤ ਸੋਹਣੇ ਕੰਪੀਟੀਸ਼ਨ ਵਿੱਚ ਹਿੱਸਾ ਲਿਆ ਤੇ banchpress, ਮਰਫੀ ਤੇ ਪੁਸ਼ਅਪ ਦੇ ਜਿਹੜਾ ਵੀ ਕੰਪੀਟੀਸ਼ਨ ਤੁਸੀਂ ਅਟੈਂਡ ਇਹ ਕੀਤਾ, ਬਹੁਤ ਸੋਹਣੇ ਅੱਛੇ ਤਰੀਕੇ ਦੇ ਨਾਲ ਤੁਸੀਂ ਇਹ ਕੰਪੀਟੀਸ਼ਨ ਨੂੰ ਨਿਭਾਇਆ। ਸਾਰੇ ਵਿਨਰ ਨੇ, ਪਰ ਇੱਕ ਫਾਰਮੈਲਿਟੀ ਹੁੰਦੀ ਆ ਵੀ ਫਸਟ ਸੈਕਿੰਡ ਕੱਢਣਾ ਹੁੰਦਾ ਵਾ ਤੇ ਮੈਂ ਉਹ ਅਨਾਉਂਸ ਕਰਨ ਜਾ ਰਿਹਾ। 60 kg ਦੇ ਵਿੱਚ ਸੈਕਿੰਡ ਪਲੇਸ ਰੋਹਿਤ, 41 ਰੈਪੀਟੀਸ਼ਨਸ। 51 repetitions. K class, first place goes to Karan. Second place goes to Sukhpreet Singh.
Sukhpreet Singh.
55 repetitions. Open weight category, first place goes to Sahil Agarwal.
Sahil Agarwal.
ਇਹਦੇ ਲਈ ਤਾਂ ਖੁੱਲ੍ਹ ਕੇ ਤਾੜੀਆਂ ਮਾਰੋ ਯਾਰ। Push ਦਾ result.
ਭਾਜੀ, ਪੁਸ਼ਅਪ ਦਾ ਰਿਜ਼ਲਟ ਸੁਣ ਲਓ।
First place goes to Sukhpreet Singh, 73 repetition.
ਕਰੀ ਚੱਕੀ ਉਂਗਲੀਆਂ ਭਾਜੀ ਨੇ ਦੇਖਦੇ ਪਏ।
Second place goes to Arshpreet Singh, 46 repetition. Arshpreet, Arshpreet, Arshpreet Bhai.
Arshpreet.
7 repetition.
ਇੱਧਰ ਦੇਖਿਓ, ਹੈਲੋ।
ਪਹਿਲਾ guest of honour Mr. Navneet Singh, Associate Secretary of IBBF and owner of Aura Gym. Please.
ਜ਼ੋਰਦਾਰ ਕਲੈਪਿੰਗ ਹੋਣੀ ਚਾਹੀਦੀ ਹੈ, ਜ਼ੋਰਦਾਰ।
Mr. Amarjeet Singh, National Champion Power Lifting, Weight Lifting, coaching in PAU and Khalsa Women College. Place Mr. Raghuraj Sharma, three times Mr. India.
ਇਹਨਾਂ ਵਾਸਤੇ ਜ਼ੋਰਦਾਰ ਤਾਲੀ। Thank you, sir.
ਬਹੁਤ ਬਹੁਤ ਧੰਨਵਾਦੀ ਹਾਂ ਮਿਸਟਰ ਨਵਨੀਤ ਸਿੰਘ ਜੀ, ਔਰਾ jim ਦੇ ਓਨਰ ਨੇ, ਜੋ IBBF ਦੇ ਸੈਕਟਰੀ ਨੇ, ਉਹਨਾਂ ਦਾ। ਮਿਸਟਰ ਰਘੂਰਾਜ ਸ਼ਰਮਾ ਜੀ, ਜੋ ਕਿ ਸਾਡੇ ਵੱਡੇ ਭਰਾ ਨੇ, ਉਹ ਤਿੰਨ ਵਾਰ ਦੇ ਮਿਸਟਰ ਇੰਡੀਆ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ। ਮਿਸਟਰ ਅਮਰਜੀਤ ਸਿੰਘ ਜੀ, ਵੂਮਨ ਖਾਲਸਾ ਕਾਲਜ ਦੇ ਵਿੱਚ ਆਲਰੇਡੀ ਕੋਚ ਦੀਆਂ ਸੇਵਾਵਾਂ ਨਿਭਾ ਰਹੇ ਨੇ। ਔਰ ਸਪੈਸ਼ਲੀ ਧੰਨਵਾਦ ਸਾਡੇ ਪੱਤਰਕਾਰ ਰਜੀਵ ਕੁਮਾਰ ਜੀ, ਜੋ ਕ੍ਰਾਈਮ ਟਰੈਕਰ ਦੇ, ਜਿਨ੍ਹਾਂ ਨੇ ਆ ਕੇ ਇੱਥੇ ਸਾਰਾ ਕੁਝ ਕੈਪਚਰ ਕੀਤਾ। ਸਾਡੇ ਮੁੰਡਿਆਂ ਨੇ ਜੋ ਪਾਰਟੀਸਪੇਟ ਕੀਤਾ, ਮਤਲਬ ਜੋ ਹੀ ਕੰਪੀਟੀਸ਼ਨ ਕਰਾਏ, ਉਹ ਸਾਰਾ ਇਹਨਾਂ ਨੇ ਕਵਰ ਕੀਤਾ। ਮੈਂ ਸਾਰੀ ਪੱਤਰਕਾਰ ਟੀਮ ਦਾ, ਸਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅੱਗੇ ਤੋਂ ਅਸੀਂ ਇਦਾਂ ਦੇ ਕੰਪੀਟੀਸ਼ਨ ਕਰਵਾਉਂਦੇ ਰਵਾਂਗੇ, ਸਾਨੂੰ ਸਾਰੇ ਸਹਿਯੋਗ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ ਜੀ, thank you. ਠੀਕ।
जाते हैं तो उस लाइक बटन को दबा दीजिए, सब्सक्राइब कीजिए और नोटिफिकेशन ऑन कर दीजिए, कभी भी कोई अपडेट मिस ना हो। और crimetrackers24x7 के साथ अपने कान जमीन से जोड़े रखिए। सुरक्षित रहिए, जानकारी रखिए और याद रखिए, किसी भी news, अपडेट या एडवर्टाइजमेंट के लिए हमसे संपर्क करने में बिल्कुल न हिचकिचाएं। मिलकर आइए अपने मोहल्ले पर पैनी नजर रखें। अगले अपडेट में मिलते हैं।